ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਤਿੰਨ ਆਸਾਨ ਤਰੀਕਿਆਂ ਨਾਲ ਮੱਕੀ ਦੀ ਰੋਟੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਮੱਕੀ ਦੀ ਰੋਟੀ ਬਹੁਤ ਹੀ ਨਰਮ ਅਤੇ ਬਹੁਤ ਹੀ ਮੁਲਾਇਮ ਬਣ ਕੇ ਤਿਆਰ ਹੋਵੇਗੀ। ਇੱਧਰ ਮੈਂ ਮੱਕੀ ਦੀ ਰੋਟੀ ਬਣਾਉਣ ਲਈ ਚਾਰ ਕੌਲੀਆਂ ਮੱਕੀ ਦਾ ਆਟਾ ਲੈ ਲਿਆ। ਆਟੇ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਆਟਾ ਲੈ ਲੈਣਾ ਹੈ। ਇੱਧਰ ਮੈਂ ਪੈਨ ਵਿੱਚ ਪਾਣੀ ਗਰਮ ਰੱਖ ਲਿਆ ਸੀ। ਪਾਣੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਟੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਂਦੇ ਜਾਣਾ ਹੈ। ਜ਼ਿਆਦਾ ਇੱਕੋ ਲਖਤ ਪਾਣੀ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਪਾਣੀ ਪਾਉਂਦੇ ਜਾਣਾ ਹੈ ਅਤੇ ਆਟੇ ਨੂੰ ਚੰਗੀ ਤਰ੍ਹਾਂ ਇਸ ਵਿੱਚ ਮਲ ਲੈਣਾ ਹੈ। ਤੁਸੀਂ ਚਾਹੋ ਤਾਂ ਆਟੇ ਨੂੰ ਦਸ ਮਿੰਟ ਲਈ ਪਾਣੀ ਵਿੱਚ ਮਿਲਾ ਕੇ ਰੱਖ ਸਕਦੇ ਹੋ, ਪਰ ਮੈਂ ਇਸ ਨੂੰ ਡਾਇਰੈਕਟ ਹੀ ਰੋਟੀ ਬਣਾ ਕੇ ਤਿਆਰ ਕਰਨੀ ਹੈ, ਇਸ ਲਈ ਮੈਂ ਆਟਾ ਗੁੰਨ ਕੇ ਤਿਆਰ ਕਰ ਲਵਾਂਗੀ। ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਪਾਣੀ ਪਾਉਂਦੇ ਜਾਣਾ ਹੈ ਅਤੇ ਚੰਗੀ ਤਰ੍ਹਾਂ ਆਟੇ ਨੂੰ ਮਲ ਲੈਣਾ ਹੈ। ਆਟੇ ਵਿੱਚ ਜ਼ਿਆਦਾ ਪਾਣੀ ਇੱਕੋ ਲਖਤ ਨਹੀਂ ਪਾਉਣਾ। ਹੁਣ ਮੈਂ ਚੰਗੀ ਤਰ੍ਹਾਂ ਆਟੇ ਨੂੰ ਮਲ ਲਵਾਂਗੀ। ਆਟੇ ਨੂੰ ਮੈਂ ਚੰਗੀ ਤਰ੍ਹਾਂ ਗੁੰਨ ਲਿਆ ਸੀ। ਇੱਕ ਸਾਈਡ 'ਤੇ ਮੈਂ ਥੋੜ੍ਹਾ ਜਿਹਾ ਆਟਾ ਕੱਢ ਦਿੱਤਾ। ਇਸ ਨੂੰ ਮੈਂ ਬਾਅਦ ਵਿੱਚ ਗੁੰਨ ਕੇ ਤਿਆਰ ਕਰਾਂਗੀ। ਹੁਣ ਮੈਂ ਆਟੇ ਨੂੰ ਇੱਕ ਡੋਂਗੇ ਵਿੱਚ ਕੱਢ ਦੇਵਾਂਗੀ ਬਚੇ ਹੋਏ ਨੂੰ। ਹੁਣ ਮੈਂ ਜਿਹੜਾ ਆਟਾ ਬਚਿਆ ਸੀ ਉਸ ਨੂੰ ਚੰਗੀ ਤਰ੍ਹਾਂ ਮਲ ਲਵਾਂਗੀ। ਆਟੇ ਨੂੰ ਮਲਣਾ ਬਹੁਤ ਜ਼ਰੂਰੀ ਹੈ। ਜੇਕਰ ਆਟਾ ਵਧੀਆ ਮਲਿਆ ਹੋਵੇਗਾ ਤਾਂ ਰੋਟੀ ਆਪਣੀ ਬਹੁਤ ਹੀ ਨਰਮ ਅਤੇ ਮੁਲਾਇਮ ਬਣ ਕੇ ਤਿਆਰ ਹੋਵੇਗੀ। ਆਟੇ ਵਿੱਚ ਬਿਲਕੁਲ ਵੀ ਕਰੈਕ ਨਹੀਂ ਹੋਣਾ ਚਾਹੀਦਾ। ਹੁਣ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਮੈਂ ਪਾਣੀ ਪਾ ਕੇ ਆਟੇ ਨੂੰ ਚੰਗੀ ਤਰ੍ਹਾਂ ਮਲ ਲਿਆ ਸੀ। ਹੁਣ ਇਸ ਨੂੰ ਦੋ ਤਿੰਨ ਮਿੰਟ ਲਈ ਮੈਂ ਹਥੇਲੀ ਨਾਲ ਚੰਗੀ ਤਰ੍ਹਾਂ ਮਲ ਲਵਾਂਗੀ। ਆਟਾ ਆਪਣਾ ਬਹੁਤ ਹੀ ਵਧੀਆ ਗੁੰਨ ਕੇ ਤਿਆਰ ਹੋਇਆ। ਹੁਣ ਇਸ ਦੇ ਮੈਂ ਪੇੜੇ ਬਣਾ ਕੇ ਤਿਆਰ ਕਰ ਲਵਾਂਗੀ। ਪੇੜਾ ਤੁਸੀਂ ਜਿੱਡੀ ਰੋਟੀ ਬਣਾਉਣੀ ਹੈ ਉਸ ਦੇ ਹਿਸਾਬ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਪੇੜੇ ਵਿੱਚ ਬਿਲਕੁਲ ਵੀ ਕਰੈਕ ਨਹੀਂ ਆਇਆ। ਆਟਾ ਆਪਣਾ ਬਹੁਤ ਵਧੀਆ ਗੁੰਨਿਆ ਗਿਆ ਸੀ। ਹੁਣ ਇਸ ਦੀ ਮੈਂ ਲੋਈ ਬਣਾ ਕੇ ਤਿਆਰ ਕਰ ਲਵਾਂਗੀ। ਹੱਥ 'ਤੇ ਥੋੜ੍ਹਾ ਜਿਹਾ ਮੈਂ ਪਾਣੀ ਲਾ ਲਿਆ। ਇਸ ਨੂੰ ਹੱਥ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਵਧਾ ਲਵਾਂਗੇ। ਹੁਣ ਹਥੇਲੀ ਦੀ ਸਹਾਇਤਾ ਨਾਲ ਇਸ ਨੂੰ ਹਲਕੇ ਹੱਥ ਨਾਲ ਵਧਾਉਂਦੇ ਜਾਵਾਂਗੇ ਅਤੇ ਰੋਟੀ ਦੀ ਸ਼ੇਪ ਦੇ ਦੇਵਾਂਗੇ। ਰੋਟੀ ਤੁਸੀਂ ਜਿੱਡੀ ਮਰਜ਼ੀ ਮੋਟੀ ਰੱਖ ਸਕਦੇ ਹੋ, ਪਰ ਮੱਕੀ ਦੀ ਰੋਟੀ ਥੋੜ੍ਹੀ ਜਿਹੀ ਭਾਰੀ ਹੀ ਵਧੀਆ ਲੱਗਦੀ ਆ। ਹੁਣ ਰੋਟੀ ਨੂੰ ਮੈਂ ਚੰਗੀ ਤਰ੍ਹਾਂ ਵਧਾ ਲਿਆ। ਇੱਧਰ ਗੈਸ 'ਤੇ ਮੈਂ ਤਵਾ ਰੱਖ ਦਿੱਤਾ ਸੀ। ਤਵਾ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਮੈਂ ਸਿੰਪਲ ਰੋਟੀ ਵਾਲਾ ਤਵਾ ਲਿਆ ਹੈ, ਤੁਸੀਂ ਨੌਨ ਸਟਿਕ ਤਵਾ ਵੀ ਲੈ ਸਕਦੇ ਹੋ। ਹੁਣ ਤਵੇ 'ਤੇ ਥੋੜ੍ਹਾ ਜਿਹਾ ਮੈਂ ਘਿਓ ਲਗਾ ਦੇਵਾਂਗੀ ਤਾਂ ਜੋ ਰੋਟੀ ਇਸ ਉੱਤੇ ਆਸਾਨੀ ਨਾਲ ਉਤਰ ਜਾਵੇ। ਹੁਣ ਮੈਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਿੱਤਾ। ਮੀਡੀਅਮ ਫਲੇਮ 'ਤੇ ਤਵੇ 'ਤੇ ਰੋਟੀ ਨੂੰ ਪਾ ਦੇਵਾਂਗੇ। ਹੁਣ ਚੰਗੀ ਤਰ੍ਹਾਂ ਰੋਟੀ ਨੂੰ ਇਸ ਉੱਪਰ ਪਾ ਦੇਵਾਂਗੇ ਅਤੇ ਇੱਕ ਦੋ ਮਿੰਟ ਲਈ ਨੀਚੇ ਤੋਂ ਸੇਕ ਲਵਾਂਗੇ। ਰੋਟੀ ਨੂੰ ਮੈਂ ਇੱਕ ਦੋ ਮਿੰਟ ਲਈ ਨੀਚੇ ਤੋਂ ਸੇਕ ਲਿਆ। ਰੋਟੀ ਆਪਣੀ ਉੱਪਰ ਤੋਂ ਡਰਾਈ ਹੋ ਗਈ, ਨੀਚੇ ਤੋਂ ਚੰਗੀ ਤਰ੍ਹਾਂ ਸੇਕ ਗਈ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੇ ਪਾਸੇ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ।
ਗੈਸ ਦੀ ਫਲੇਮ ਮੀਡੀਅਮ ਹੀ ਰੱਖਣੀ ਹੈ। ਮੀਡੀਅਮ ਫਲੇਮ ਤੇ ਰੋਟੀ ਨੂੰ ਚੰਗੀ ਤਰ੍ਹਾਂ ਦੋਹਾਂ ਪਾਸੇ ਤੋਂ ਸੇਕ ਲਵਾਂਗੇ। ਰੋਟੀ ਨੂੰ ਮੈਂ ਦੋਹਾਂ ਪਾਸੇ ਇਸ ਦੀ ਸਾਈਡ ਚੇਂਜ ਕਰਕੇ ਚੰਗੀ ਤਰ੍ਹਾਂ ਇਸ ਨੂੰ ਸੇਕ ਲਵਾਂਗੇ। ਇੱਧਰ ਮੈਂ ਹੁਣ ਦੂਸਰਾ ਪੇੜਾ ਬਣਾ ਕੇ ਤਿਆਰ ਕਰ ਲਵਾਂਗੀ। ਆਟੇ ਨੂੰ ਮੈਂ ਚੰਗੀ ਤਰ੍ਹਾਂ ਮਲ ਲਵਾਂਗੀ। ਜਿੰਨਾ ਆਪਣਾ ਆਟਾ ਵਧੀਆ ਮਲਿਆ ਹੋਵੇਗਾ, ਰੋਟੀ ਆਪਣੀ ਉਨੀ ਨਰਮ ਬਣ ਕੇ ਤਿਆਰ ਹੋਵੇਗੀ। ਆਟਾ ਆਪਣਾ ਜ਼ਿਆਦਾ ਟਾਈਟ ਨਹੀਂ ਹੋਣਾ ਚਾਹੀਦਾ। ਹੁਣ ਮੈਂ ਇਸ ਦਾ ਪੇੜਾ ਬਣਾ ਕੇ ਤਿਆਰ ਕਰ ਲਵਾਂਗੀ। ਮੈਂ ਮੀਡੀਅਮ ਸਾਈਜ਼ ਦੇ ਪੇੜੇ ਬਣਾ ਕੇ ਤਿਆਰ ਕਰਾਂਗੀ, ਤੁਸੀਂ ਆਪਣੇ ਹਿਸਾਬ ਨਾਲ ਪੇੜਾ ਬਣਾ ਸਕਦੇ ਹੋ। ਹੁਣ ਮੈਂ ਪੇੜਾ ਬਣਾ ਲਿਆ। ਇੱਧਰ ਆਪਣੀ ਪਹਿਲੀ ਰੋਟੀ ਵੀ ਚੰਗੀ ਤਰ੍ਹਾਂ ਸੇਕ ਗਈ। ਇਸ ਦੇ ਮੈਂ ਦੋਹਾਂ ਸਾਈਡਾਂ ਨੂੰ ਸੇਕ ਲਿਆ। ਰੋਟੀ ਆਪਣੀ ਬਹੁਤ ਹੀ ਵਧੀਆ ਸੇਕ ਕੇ ਤਿਆਰ ਹੋਈ ਆ। ਇਸ ਨੂੰ ਮੈਂ ਤਵੇ ਉੱਪਰ ਹੀ ਸੇਕਿਆ ਹੈ। ਤੁਸੀਂ ਚਾਹੋ ਤਾਂ ਇਸ ਨੂੰ ਡਾਇਰੈਕਟ ਸੈਕ ਗੈਸ ਤੇ ਵੀ ਸੇਕ ਸਕਦੇ ਹੋ। ਹੁਣ ਮੈਂ ਦੂਸਰੇ ਪੇੜੇ ਦੀ ਵੀ ਰੋਟੀ ਚੰਗੀ ਤਰ੍ਹਾਂ ਬਣਾ ਕੇ ਇਸ ਦਾ ਲੋਈਆ ਤਿਆਰ ਕਰਾਂਗੀ। ਤੁਸੀਂ ਆਪਣਾ ਲੋਈਆ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਚੰਗੀ ਤਰ੍ਹਾਂ ਇਸ ਤੇ ਮੈਂ ਹੱਥ ਤੇ ਥੋੜ੍ਹਾ ਜਿਹਾ ਪਾਣੀ ਲਗਾ ਕੇ ਇਸ ਨੂੰ ਹਥੇਲੀ ਦੇ ਤੇ ਦੀ ਸਹਾਇਤਾ ਨਾਲ ਵਧਾ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ ਮੈਂ ਹਲਕੇ ਹੱਥ ਨਾਲ ਵਧਾਉਂਦੇ ਜਾਵਾਂਗੇ ਤੇ ਹਥੇਲੀ ਦੀ ਸਹਾਇਤਾ ਨਾਲ ਇਸ ਨੂੰ ਵਧਾ ਲਵਾਂਗੇ। ਰੋਟੀ ਦਾ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਮੈਂ ਰੋਟੀ ਨੂੰ ਚੰਗੀ ਤਰ੍ਹਾਂ ਵਧਾ ਲਿਆ। ਹੁਣ ਇਸ ਨੂੰ ਨਾਲ ਦੀ ਨਾਲ ਤਵੇ ਉੱਪਰ ਪਾ ਦੇਵਾਂਗੇ। ਤਵੇ ਤੇ ਪਾ ਕੇ ਰੋਟੀ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਰੋਟੀ ਨੂੰ ਮੈਂ ਚੰਗੀ ਤਰ੍ਹਾਂ ਇੱਕ ਸਾਈਡ ਤੋਂ ਸੇਕ ਲਿਆ ਸੀ, ਇਸ ਦੀ ਮੈਂ ਦੂਸਰੀ ਸਾਈਡ ਚੇਂਜ ਕਰ ਦਿੱਤੀ। ਹੁਣ ਮੈਂ ਇਸ ਨੂੰ ਦੋਹਾਂ ਪਾਸੇ ਤੋਂ ਚੰਗੀ ਤਰ੍ਹਾਂ ਸੇਕ ਲਵਾਂਗੀ। ਰੋਟੀ ਨੂੰ ਚੰਗੀ ਤਰ੍ਹਾਂ ਇਸ ਨੂੰ ਕਿਨਾਰਿਆਂ ਤੋਂ ਸੇਕ ਲਵਾਂਗੀ ਤਾਂ ਜੋ ਰੋਟੀ ਆਪਣੀ ਕਿਸੇ ਪਾਸੇ ਤੋਂ ਕੱਚੀ ਨਾ ਰਹੇ। ਹੁਣ ਮੈਂ ਤੁਹਾਡੇ ਨਾਲ ਇੱਕ ਦੂਸਰਾ ਤਰੀਕਾ ਸ਼ੇਅਰ ਕਰਾਂਗੀ। ਇੱਧਰ ਮੈਂ ਨੀਚੇ ਇੱਕ ਥਾਲੀ ਰੱਖ ਲਈ, ਇੱਕ ਮੈਂ ਸਾਫ਼ ਪੋਲੀਥੀਨ ਲੈ ਲਿਆ। ਤੁਸੀਂ ਕੋਈ ਵੀ ਦੁੱਧ ਜਾਂ ਰਿਫਾਇੰਡ ਵਾਲਾ ਪੋਲੀਥੀਨ ਲੈ ਸਕਦੇ ਹੋ। ਹੁਣ ਇਸ ਉੱਪਰ ਪੇੜਾ ਰੱਖ ਕੇ ਚੰਗੀ ਤਰ੍ਹਾਂ ਪੇੜੇ ਨੂੰ ਹਥੇਲੀ ਦੀ ਸਹਾਇਤਾ ਨਾਲ ਵਧਾਉਂਦੇ ਜਾਵਾਂਗੇ। ਇਸ ਨਾਲ ਵੀ ਤੁਸੀਂ ਆਸਾਨੀ ਨਾਲ ਰੋਟੀ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਜਿੱਡੀ ਪਤਲੀ ਰੋਟੀ ਰੱਖਣਾ ਚਾਹੁੰਦੇ ਹੋ, ਰੱਖ ਸਕਦੇ ਹੋ। ਰੋਟੀ ਨੂੰ ਮੈਂ ਚੰਗੀ ਤਰ੍ਹਾਂ ਵਧਾ ਲਿਆ। ਹੁਣ ਰੋਟੀ ਨੂੰ ਹੱਥ ਉੱਪਰ ਉਤਾਰ ਲਵਾਂਗੇ। ਰੋਟੀ ਨੂੰ ਹੱਥ ਉੱਪਰ ਚੰਗੀ ਤਰ੍ਹਾਂ ਉਤਾਰ ਕੇ ਪੋਲੀਥੀਨ ਨੂੰ ਅਲੱਗ ਕਰ ਦੇਵਾਂਗੇ। ਇਸ ਤਰ੍ਹਾਂ ਵੀ ਆਸਾਨੀ ਨਾਲ ਰੋਟੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਮੈਂ ਤਵੇ ਉੱਤੇ ਰੋਟੀ ਨੂੰ ਪਾ ਦੇਵਾਂਗੀ। ਧਿਆਨ ਨਾਲ ਰੋਟੀ ਨੂੰ ਇਸ ਉੱਪਰ ਪਾ ਦੇਣਾ ਹੈ। ਚੰਗੀ ਤਰ੍ਹਾਂ ਰੋਟੀ ਨੂੰ ਦੋਹਾਂ ਪਾਸੇ ਤੋਂ ਸੇਕ ਲਵਾਂਗੇ। ਹੁਣ ਮੈਂ ਰੋਟੀ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੇ ਪਾਸੇ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ। ਹੁਣ ਤੁਹਾਡੇ ਨਾਲ ਮੈਂ ਤੀਸਰਾ ਤਰੀਕਾ ਸ਼ੇਅਰ ਕਰ ਰਹੀ ਹਾਂ। ਉਸੇ ਤਰ੍ਹਾਂ ਮੈਂ ਪੋਲੀਥੀਨ ਤੇ ਪੇੜਾ ਰੱਖ ਲਿਆ। ਇਸ ਉੱਪਰ ਮੈਂ ਇੱਕ ਪੋਲੀਥੀਨ ਹੋਰ ਰੱਖ ਦਿੱਤਾ। ਇੱਕ ਮੈਂ ਇੱਕ ਪਲੇਟ ਲੈ ਲਈ। ਪਲੇਟ ਨੂੰ ਇਸ ਉੱਪਰ ਰੱਖ ਕੇ ਹਲਕੇ ਹੱਥ ਨਾਲ ਘੁਮਾਉਂਦੇ ਜਾਣਾ ਹੈ ਤੇ ਪੋਲੀਥੀਨ ਨੂੰ ਵੀ ਇਸ ਤੇ ਘੁਮਾਉਂਦੇ ਜਾਣਾ ਹੈ। ਚੰਗੀ ਤਰ੍ਹਾਂ ਰੋਟੀ ਦੀ ਇਸ ਨੂੰ ਸ਼ੇਪ ਦੇ ਦੇਣੀ ਹੈ। ਇਹ ਤਰੀਕਾ ਸਾਰਿਆਂ ਨਾਲੋਂ ਸੌਖਾ ਤਰੀਕਾ ਹੈ। ਜਿਸ ਨੂੰ ਬਿਲਕੁਲ ਵੀ ਰੋਟੀ ਨਹੀਂ ਬਣਾਉਣ ਦੀ ਬਣਾਉਣੀ ਆਉਂਦੀ, ਉਹ ਵੀ ਇਹ ਤਰੀਕੇ ਨਾਲ ਰੋਟੀ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦਾ ਹੈ। ਰੋਟੀ ਨੂੰ ਮੈਂ ਚੰਗੀ ਤਰ੍ਹਾਂ ਘੁਮਾ ਘੁਮਾ ਕੇ ਵੇਲ ਲਿਆ।
ਰੋਟੀ ਦਾ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਤੁਸੀਂ ਰੋਟੀ ਜਿੰਨੀ ਮੋਟੀ ਪਤਲੀ ਰੱਖਣੀ ਆ, ਉਸ ਦੇ ਹਿਸਾਬ ਨਾਲ ਰੋਟੀ ਰੱਖ ਸਕਦੇ ਹੋ। ਹੁਣ ਮੈਂ ਇਸ ਨੂੰ ਵੀ ਤਵੇ ਉੱਪਰ ਚੰਗੀ ਤਰ੍ਹਾਂ ਸੇਕ ਲਵਾਂਗੀ। ਤੁਹਾਨੂੰ ਤਿੰਨਾਂ ਤਰੀਕਿਆਂ 'ਚੋਂ ਜਿਹੜਾ ਤਰੀਕਾ ਵਧੀਆ ਲੱਗਦਾ ਹੈ, ਤੁਸੀਂ ਉਹ ਰੋਟੀ ਬਣਾਉਣ ਲਈ ਵਰਤ ਸਕਦੇ ਹੋ। ਹੁਣ ਹੁਣ ਮੈਂ ਰੋਟੀ ਨੂੰ ਚੰਗੀ ਤਰ੍ਹਾਂ ਸੇਕ ਲਿਆ। ਦੋਹਾਂ ਪਾਸੇ ਤੋਂ ਇਸ ਨੂੰ ਮੈਂ ਸੇਕ ਲਵਾਂਗੀ। ਗੈਸ ਦੀ ਫਲੇਮ ਮੀਡੀਅਮ ਹੀ ਰੱਖਣੀ ਆ। ਮੀਡੀਅਮ ਫਲੇਮ 'ਤੇ ਮੈਂ ਰੋਟੀ ਨੂੰ ਦੋਹਾਂ ਪਾਸੇ ਤੋਂ ਕ੍ਰਿਸਪੀ ਜਿਹਾ ਕਰ ਲਿਆ। ਹੁਣ ਰੋਟੀ ਨੂੰ ਮੈਂ ਚੰਗੀ ਤਰ੍ਹਾਂ ਫੁਲਾ ਫੁਲਾ ਕੇ ਸੇਕ ਲਿਆ। ਇਸੇ ਤਰ੍ਹਾਂ ਮੈਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਵਾਂਗੀ। ਮੈਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ ਸੀ। ਇਸ ਨੂੰ ਮੈਂ ਦੇਸੀ ਘਿਓ ਨਾਲ ਚੋਪੜ ਲਿਆ। ਰੋਟੀਆਂ ਆਪਣੀਆਂ ਬਹੁਤ ਹੀ ਨਰਮ ਬਣ ਕੇ ਤਿਆਰ ਹੋਈਆਂ ਸੀ, ਬਿਲਕੁਲ ਵੀ ਰੋਟੀ ਕਿਸੇ ਪਾਸੇ ਤੋਂ ਟੁੱਟੀ ਨਹੀਂ। ਇੱਧਰ ਮੈਂ ਰੋਟੀ ਨਾਲ ਸਾਗ, ਤਾਜ਼ੀ ਮੱਖਣੀ ਅਤੇ ਨਾਲ ਮਿਰਚ ਦਾ ਅਚਾਰ ਅਤੇ ਲੱਸੀ ਦਾ ਗਲਾਸ ਲਿਆ ਹੈ। ਮੈਂ ਇਸ ਨਾਲ ਸਾਗ ਬਣਾਇਆ ਸੀ। ਜੇਕਰ ਤੁਹਾਨੂੰ ਮੇਰੀ ਮੱਕੀ ਦੇ ਰੋਟੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।